ਮੈਂਬਰ ਪਾਰਲੀਮੈਂਟ ਮੀਤ ਹੇਅਰ ਵੱਲੋਂ Punjab ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਗਈ ਹੈ। ਦਰਅਸਲ Punjab ਯੂਨੀਵਰਸਿਟੀ ਵੱਲੋਂ ਵਿਦਿਆਰਥੀਆਂ ਨੂੰ ਇੱਕ ਫਰਮਾਨ ਜਾਰੀ ਕੀਤਾ ਗਿਆ। ਇਸ ਫਰਮਾਨ ਦੇ ਤਹਿਤ ਵਿਦਿਆਰਥੀਆਂ ਨੂੰ ਇੱਕ ਹਲਫਨਾਮਾ ਸਾਈਨ ਕਰਨਾ ਪਵੇਗਾ। ਇਸ ਹਲਫਨਾਮੇ ਦੇ ਵਿੱਚ ਵਿਦਿਆਰਥੀਆਂ ਨੂੰ ਕਿਹਾ ਗਿਆ ਹੈ ਕਿ ਉਹ ਯੂਨੀਵਰਸਿਟੀ ਦੇ ਵਿੱਚ ਹੋਣ ਵਾਲੀਆਂ ਸਿਆਸੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਨਹੀਂ ਹੋਣਗੇ, ਧਰਨੇ ਪ੍ਰਦਰਸ਼ਨਾਂ ਦੇ ਵਿੱਚ ਸ਼ਾਮਲ ਨਹੀਂ ਹੋਣਗੇ, ਯੂਨੀਵਰਸਿਟੀ ਪ੍ਰਸ਼ਾਸਨ ਦੇ ਖਿਲਾਫ ਜਾਂ ਫਿਰ ਡਿਪਾਰਟਮੈਂਟ ਦੇ ਵਿੱਚ ਹੋਣ ਵਾਲੇ ਕਿਸੇ ਵੀ ਤਰ੍ਹਾਂ ਦੇ ਰੋਸ ਮੁਜ਼ਾਹਰੇ ਦੇ ਵਿੱਚ ਵਿਦਿਆਰਥੀ ਹਿੱਸਾ ਨਹੀਂ ਲੈਣਗੇ। ਮੀਤ ਹੇਅਰ ਨੇ ਕਿਹਾ ਹੈ ਕਿ ਵਿਦਿਆਰਥੀਆਂ ਦਾ ਕਿਸੇ ਵੀ ਤਰ੍ਹਾਂ ਦੇ ਗਲਤ ਫੈਸਲੇ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨਾ ਉਹਨਾਂ ਦਾ ਹੱਕ ਹੈ। ਇਸ ਕਰਕੇ ਯੂਨੀਵਰਸਿਟੀ ਜਿਹੜੀ ਹੈ ਉਹ ਤਾਨਾਸ਼ਾਹੀ ਫਰਮਾਨ ਜਾਰੀ ਕਰ ਰਹੀ ਹੈ। ਉਹਨਾਂ ਕਿਹਾ ਕਿ ਵਿਦਿਆਰਥੀਆਂ ਦਾ ਤੇ ਦੇਸ਼ ਦੇ ਵਾਸੀਆਂ ਦਾ ਡੈਮੋਕ੍ਰੈਟਿਕ ਰਾਈਟ ਹੈ ਕਿ ਉਹ ਕਿਸੇ ਵੀ ਗਲਤ ਫੈਸਲੇ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਸਕਦੇ ਨੇ।
Punjab ਯੂਨੀਵਰਸਿਟੀ ਦੀ ਅਥਾਰਟੀ ਨੇ ਇੱਕ ਬੜਾ ਤੁਗਲਕੀ ਫਰਮਾਨ ਜਾਰੀ ਕੀਤਾ ਕਿ ਜਿਹੜੇ ਸਟੂਡੈਂਟ ਨੇ ਉਹ ਐਫੀਡੇਵਿਟ ਦੇਣਗੇ ਕਿ ਜੀ ਉਹ ਧਰਨਾ ਨਹੀਂ ਲਗਾਉਣਗੇ, ਉਹ ਮੁਜ਼ਾਹਰਾ ਨਹੀਂ ਕਰਨਗੇ ਤੇ ਉਹ ਆਪਣੇ ਹੱਕਾਂ ਦੀ ਖਾਤਰ ਲੜਾਈ ਨਹੀਂ ਲੜ ਸਕਦੇ। ਸੋ ਬੜਾ ਮੈਂ ਸਮਝਦਾ ਕਿ ਇਸ ਤੋਂ ਡਿਕਟੇਟਰਸ਼ਿਪ ਵਾਲਾ ਜਿਹੜਾ ਕੋਈ ਕਹਿ ਲਓ ਵੀ ਜਿਹੜਾ ਆਰਡਰ ਹੈ, ਹੋਰ ਹੋ ਨਹੀਂ ਸਕਦਾ। ਤੁਸੀਂ ਦੇਖੋ ਵੀ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਤੇ ਉਹਦੇ ਵਿੱਚ ਸਰਕਾਰੀ ਯੂਨੀਵਰਸਿਟੀ, ਤੇ ਤੁਸੀਂ ਉੱਥੇ ਜਿਹੜੀ ਫੰਡਾਮੈਂਟਲ ਰਾਈਟ ਹੈ ਬੱਚਿਆਂ ਦੀ ਕਿ ਰਾਈਟ ਟੂ ਪ੍ਰੋਟੈਸਟ, ਤੁਸੀਂ ਉਹਨੂੰ ਵਾਇਲੇਟ ਕਰਨਾ ਚਾਹੁੰਦੇ ਹੋ। ਤੁਸੀਂ ਸਿੱਧਮ ਸਿੱਧਾ ਜੋ ਦੇਸ਼ ਦਾ ਸੰਵਿਧਾਨ ਹੈ ਅੰਬੇਦਕਰ ਜੀ ਦਾ ਲਿਖਿਆ, ਫੰਡਾਮੈਂਟਲ ਰਾਈਟ ਦੀ ਵਾਇਲੇਸ਼ਨ ਤੁਸੀਂ ਸਟੂਡੈਂਟਸ ਦੀ ਕਰ ਰਹੇ ਹੋ। ਉਹ ਸਟੂਡੈਂਟਸ, ਮਤਲਬ ਕਿ ਉਹ ਯੂਨੀਵਰਸਿਟੀ ਜਿਹਨੇ ਹਰ ਖੇਤਰ ਦੇ ਵਿੱਚ ਬਹੁਤ ਵੱਡੇ ਵੱਡੇ ਲੋਕਾਂ ਨੂੰ ਜਿਹੜਾ ਉਹ ਲੈ ਕੇ ਆਂਦਾ ਹੈਗਾ, ਤੁਸੀਂ ਉਹ ਯੂਨੀਵਰਸਿਟੀ 'ਚ ਕਹਿੰਦੇ ਹੋ ਕਿ ਜੀ ਬੱਚੇ ਇੱਥੇ ਆਪਣੇ ਹੱਕਾਂ ਦੀ ਖਾਤਰ ਨਹੀਂ ਲੜ ਸਕਦੇ। ਇਸ ਤੋਂ ਪਿਛਲੇ ਸਮੇਂ ਜੇ ਆਪਾਂ ਝਾਕ ਮਾਰੀਏ ਤਾਂ Punjab ਯੂਨੀਵਰਸਿਟੀ ਦੇ ਅੰਦਰ ਇਦਾਂ ਦੇ ਸੈਂਕੜੇ ਫੈਸਲੇ ਆ ਜਿਹੜੇ ਪਿਛਲੇ ਸਮੇਂ 'ਚ ਸਟੂਡੈਂਟ ਲੀਡਰਸ ਨੇ ਪ੍ਰੋਟੈਸਟ ਕਰਕੇ ਮਨਵਾਏ। ਇਵਨ ਜੇ ਤੁਸੀਂ ਉੱਥੋਂ ਜਿਹੜੀ ਲਾਇਬ੍ਰੇਰੀ ਆ ਉਹਦਾ ਜ਼ਿਕਰ ਮੈਂ ਕਰਾਂ ਤਾਂ ਅੱਗੇ ਇਕੱਲੀ ਦਿਨੇ ਖੁੱਲੀ ਰਹਿੰਦੀ ਸੀ, ਜੇ ਉਹਨੂੰ 24 ਘੰਟੇ ਖੁਲਵਾਇਆ ਤਾਂ ਉਹ ਸਟੂਡੈਂਟਸ ਨੇ ਪ੍ਰੋਟੈਸਟ ਕਰਕੇ ਉਹਨੂੰ ਖੁਲਵਾਇਆ। ਜੇ ਕਦੇ ਕੋਈ ਫੀਸਾਂ ਵੱਧਦੀਆਂ ਨੇ ਜਾਂ ਕੋਈ ਇਦਾਂ ਦਾ ਕੋਈ ਨਾਦਰਸ਼ਾਹੀ ਫਰਮਾਨ ਯੂਨੀਵਰਸਿਟੀ ਲੈ ਕੇ ਆਉਂਦੀ ਹੈ ਤਾਂ ਸਟੂਡੈਂਟਸ ਸੰਘਰਸ਼ ਕਰਕੇ ਉਹਨੂੰ ਵਾਪਸ ਵੀ ਕਰਵਾਉਂਦੇ ਆ ਤੇ ਫੀਸਾਂ ਤੇ ਵੀ ਜਿਹੜਾ ਕੰਟਰੋਲ ਰੱਖਦੇ ਆ। ਤੇ ਤੁਸੀਂ ਉਸੇ ਫੰਡਾਮੈਂਟਲ ਰਾਈਟ ਨੂੰ ਤੁਸੀਂ ਕੁਚਲਣਾ ਚਾਹੁੰਦੇ ਹੋ। ਤੁਸੀਂ ਦੇਖੋ ਵੀ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੋਵੇ ਤੇ ਅਸੀਂ ਉੱਥੇ ਕਹੀਏ ਕਿ ਬੱਚੇ ਹੀ ਆਪਣੇ ਹੱਕਾਂ ਦੀ ਖਾਤਰ ਲੜ ਨਹੀਂ ਸਕਦੇ, ਪ੍ਰੋਟੈਸਟ ਨਹੀਂ ਕਰ ਸਕਦੇ। ਜਦੋਂ ਮੈਂ ਕਹਿਣਾ ਕਿ ਉਹਨਾਂ ਦੇ ਕਹਿ ਲਓ ਵੀ ਖੂਨ ਵੀ ਜਦੋਂ ਗਰਮ ਹੈ, ਜਦੋਂ ਜਵਾਨ ਵੀ ਹੈ, ਜੇ ਤੁਸੀਂ ਦੱਸੋ ਵੀ ਉਹ ਉਸ ਸਮੇਂ ਆਪਣੇ ਹੱਕਾਂ ਦੀ ਖਾਤਰ ਨਹੀਂ ਲੜਨਗੇ ਤਾਂ ਕੱਲ ਨੂੰ ਜਦੋਂ ਸੁਸਾਇਟੀ 'ਚ ਜਾਣਗੇ ਤਾਂ ਅਸੀਂ ਕਿੱਦਾਂ ਸੁਸਾਇਟੀ ਪੈਦਾ ਕਰਨੀ ਚਾਹੁੰਦੇ ਹਾਂ ਕਿ ਜਿਹੜੀ ਕਦੇ ਆਪਣੇ ਹੱਕਾਂ ਦੀ ਖਾਤਰ ਲੜੀ ਨਾ, ਸਿਰ ਸਿੱਟ ਕੇ ਬੈਠੀ ਰਹੇ ਪਏ। ਇਹ ਕਿੱਦਾਂ ਦੀ ਸਾਰੀ ਇਹ ਸਾਜ਼ਿਸ਼ ਜਿਹੜੀ BJP ਦਾ ਤੰਤਰ ਚੱਲ ਰਿਹਾ ਨਾ ਪੂਰੇ ਭਾਰਤ 'ਚ ਕਿ ਲੋਕਾਂ ਨੂੰ ਗੁਲਾਮ ਕਰਨਾ, ਡਿਕਟੇਟਰਸ਼ਿਪ ਚਲਾਉਣੀ, ਉਹੀ ਫਰਮਾਨ ਆ ਜਿਹੜਾ ਯੂਨੀਵਰਸਿਟੀ 'ਚ ਅਥਾਰਟੀ ਨੇ ਜਾਰੀ ਕੀਤਾ। ਸੋ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਤੁਰੰਤ ਇਹ ਫੈਸਲਾ ਵਾਪਸ ਲੈਣਾ ਚਾਹੀਦਾ, ਕਿਉਂਕਿ ਸਿੱਧਮ ਸਿੱਧੀ ਇਹ ਵਾਇਲੇਸ਼ਨ ਹੈ ਫੰਡਾਮੈਂਟਲ ਰਾਈਟਸ ਦੀ। ਸੋ ਇਹ ਫੈਸਲਾ ਤੁਰੰਤ ਵਾਪਸ ਹੋਵੇ ਤੇ ਬੱਚਿਆਂ ਨੂੰ ਉਹਨਾਂ ਦੇ ਹੱਕਾਂ ਦੀ ਖਾਤਰ ਲੜਨਾ, ਸਟੂਡੈਂਟ ਦੇ ਹਿੱਤ 'ਚ ਲੜਨਾ, ਇਹ ਪੂਰਨ ਉਹਨਾਂ ਦਾ ਹੱਕ ਹੈ ਸੰਵਿਧਾਨ ਦੇ ਅਕੋਰਡਿੰਗ।